ਇਲੈਕਸ਼ਨ ਨਜ਼ਦੀਕ ਆਉਂਦਿਆਂ ਹੀ ਵੱਖ-ਵੱਖ ਪਾਰਟੀ ਦੇ ਸਿਆਸੀ ਲੀਡਰਾਂ ਦੇ ਵੱਲੋਂ ਆਮ ਜਨਤਾ ਦੇ ਨਾਲ ਕਈ ਵਾਅਦੇ ਕੀਤੇ ਜਾਂਦੇ ਨੇ ਇਹ ਵਾਅਦੇ ਵਿਕਾਸ ਨੂੰ ਲੈ ਕੇ ਹੋਣ ਰੋਜ਼ਗਾਰ ਨੂੰ ਲੈ ਕੇ ਹੋਣ ਚਾਹੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ ਤਾਂ ਅਜਿਹੀ ਹੀ ਵਾਅਦਾ ਮੌਜੂਦਾ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦਾ ਤੇ ਨੌਜਵਾਨਾਂ ਨੂੰ ਨੌਕਰੀ ਦੇਣ ਦਾ ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਰੀਬ 43000 ਦੇ ਨੌਕਰੀਆਂ ਨੇ ਜੋ ਅਸੀਂ ਨੌਜਵਾਨਾਂ ਨੂੰ ਦਿੱਤਿਆ ਨੇ ਪਰ ਇਹ ਬਿਆਨ ਤੇ ਕੁਝ ਨੌਜਵਾਨ ਨੇ ਜੋ ਸਵਾਲ ਖੜੇ ਕਰ ਰਹੇ ਨੇ ਜੋ ਤਸਵੀਰਾਂ ਤੁਹਾਡੇ ਨਾਲ ਨੌਜਵਾਨਾਂ ਦੀਆਂ ਸਾਂਝੀਆਂ ਕਰ ਰਿਹਾ ਇਹ ਨੌਜਵਾਨ ਖੇਤਾਂ ਦੇ ਵਿੱਚ ਸਿੱਟੇ ਚੁਗ ਰਹੇ ਨੇ ਤਾਂ ਹੋਰ ਮਜ਼ਦੂਰੀ ਵੀ ਕਰਦੇ ਨੇ ਇਹ ਨੌਜਵਾਨਾਂ ਦੀ ਗੱਲ ਕਰੀ ਤਾਂ ਇਹ ਨੌਜਵਾਨ ਕਿਸੇ ਨੌਜਵਾਨ ਦੀ ਐਮਏ ਕੀਤੀ ਹੋਈ ਆ ਬੀਏਡ ਕੀਤੀ ਹੋਈ ਆ ਬੀਏ ਕੀਤੀ ਹੋਈ ਆ ਇੰਨੀ ਪੜ੍ਹਾਈ ਲਿਖਾਈ ਕਰਨ ਦੇ ਬਾਵਜੂਦ ਵੀ ਅੱਜ ਇਹ ਨੌਜਵਾਨ ਖੇਤਾਂ ਦੇ ਵਿੱਚ ਸਿੱਟੇ ਚੁਗਣ ਦੇ ਲਈ ਮਜਬੂਰ ਨੇ ਕੀ ਕਾਰਨ ਆ ਉਹ ਗੱਲਬਾਤ ਕਰਾਂਗੇ ਕਿਉਂ ਇੰਨਾ ਪੜ੍ਹ ਲਿਖ ਕੇ ਨੌਕਰੀ ਨਹੀਂ ਹਜੇ ਤੱਕ ਇਨ੍ਹਾਂ ਨੌਜਵਾਨਾਂ ਨੂੰ ਮਿਲਿਓ ਗੱਲਬਾਤ ਕਰਦੇ ਆ ਅ ਵੀਰ ਜੀ ਪਹਿਲਾਂ ਤਾਂ ਆਪਣਾ ਨਾਮ ਦੱਸ ਦੋ ਕੀ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਹੂੰ ਕਿੰਨੇ ਪੜੇ ਹੋ ਤੁਸੀਂ ਮੈਂ ਐਮਏ ਪੋਲਿਟਿਕਸ ਕੀਤੀ ਹੂੰ ਐਮਏ ਪੋਲਿਟਿਕਸ ਕਰਕੇ ਅੱਜ ਖੇਤਾਂ ਦੇ ਵਿੱਚ ਸਿੱਟੇ ਚੁਗ ਰਹੇ ਹਾਂ ਕੀ ਕਾਰਨ ਕਾਰਨ ਇਹ ਹੀ ਹੈ ਜੀ ਐਮ ਜਦੋਂ ਮੈਂ ਕੀਤੀ ਹੈ 2020 ਦੇ ਵਿੱਚ ਮੇਰੀ ਕੰਪਲੀਟ ਹੋਈ ਐ ਮੈਂ ਬੜੇ ਮਤਲਬ ਕੋਸ਼ਿਸ਼ ਕੀਤੀ ਮੈਂ ਮੈਨੂੰ ਨੌਕਰੀ ਮਿਲ ਜੇ ਤਾਂ ਕਿਤੇ ਨਾ ਕਿਤੇ ਜਦੋਂ ਪੜ੍ਹਾਈ ਛੱਡ ਕੇ ਮਿਹਨਤ ਮਜ਼ਦੂਰੀ ਕਰਨੀ ਪੈਂਦੀ ਤਾਂ ਪੜ੍ਹਾਈ ਦੇ ਵਿੱਚ ਸਟੇ ਆ ਜਾਂਦਾ ਤਾਂ ਉਹ ਤਾਂ ਕਰਕੇ ਉਦੋਂ ਤੁਹਾਡੀ ਐਜੂਕੇਸ਼ਨ ਦੂਸਰੇ ਲੋਕਾਂ ਨਾਲ ਪਿੱਛੇ ਰਹਿ ਜਾਂਦੀ ਹੈ ਤਾਂ ਕਰਕੇ ਅੱਜ ਤੱਕ ਨੌਕਰੀ ਦੇ ਨੇੜੇ ਨਹੀਂ ਪਹੁੰਚਦਾ ਇਹਨਾਂ ਪਰ ਸਰਕਾਰ ਦੇ ਵੱਲੋਂ ਜਿਵੇਂ ਕਿਹਾ ਜਾਂਦਾ ਕਿ ਨੌਕਰੀਆਂ ਦਿੱਤੀਆਂ ਜਾਂਦੀਆਂ ਹੋਰ ਕਈ ਵਾਅਦੇ ਕੀਤੇ ਜਾਂਦੇ ਨੇ ਇਲੈਕਸ਼ਨ ਨੇੜੇ ਨੇ ਹੁਣ ਵੀ ਘਰ ਘਰ ਲੀਡਰ ਪਹੁੰਚਦੇ ਨੇ ਲੋਕ ਸਭਾ ਦੇ ਤੱਕ ਕਿਵੇਂ ਦੇ ਆ ਨੌਕਰੀਆਂ ਵਾਅਦੇ ਤਾਂ ਬਹੁਤ ਟਾਈਮ ਦੇ ਹੋ ਰਹੇ ਆ ਜੀ ਜਿੱਦਾਂ ਕੈਪਟਨ ਸਰਕਾਰ ਨੇ ਕਿਹਾ ਸੀ ਘਰ ਘਰ ਨੌਕਰੀ ਘਰ ਘਰ ਨੌਕਰੀ ਉਹ ਉਹ ਸਾਰੇ ਉਹਨਾਂ ਦੇ ਖੋਖਲੇ ਵਾਅਦੇ ਅ ਨਿਕਲੇ ਤੇ ਅਜ ਪਹਿਲਾਂ ਵੀ ਕਈ ਸਰਕਾਰਾਂ ਕਰਦੀਆਂ ਆ ਰਹੀਆਂ ਸਾਨੂੰ ਵੀ ਪਿਛਲੇ ਸਾਲ ਅ ਪਿਛਲੇ ਇਲੈਕਸ਼ਨਾਂ ਵੇਲੇ ਸਾਡੇ ਘਰ ਲੀਡਰ ਆਈ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਨੌਕਰੀ ਦੇਵਾਂਗੇ ਤੋ ਸਾਨੂੰ ਨੌਕ ਵੋਟਾਂ ਦਿਓ ਆ ਆਪਦੇ ਸਕੇ ਸੰਬੰਧੀਆਂ ਨੂੰ ਵੀ ਕਹੋ ਤੇ ਤਾਂ ਜੋ ਅਸੀਂ ਤੁਹਾਨੂੰ ਮਤਲਬ ਹਰ ਬੱਚੇ ਨੂੰ ਨੌਕਰੀ ਦੇਵਾਂਗੇ ਪਰ ਅਸੀਂ ਵੋਟਾਂ ਜ਼ਰੂਰ ਉਹਨਾਂ ਨੂੰ ਪਾਈਆਂ ਪਰ ਉਹਨਾਂ ਨੇ ਉਸ ਤੋਂ ਬਾਅਦ ਸਾਡੀ ਅੱਗੇ ਬਾਤ ਨਹੀਂ ਸਾਡੇ ਘਰ ਤੱਕ ਹੀ ਸਾਡੇ ਪਿੰਡ ਤੱਕ ਵੀ ਉਹਨਾਂ ਨੇ ਪਹੁੰਚ ਨਹੀਂ ਕੀਤੀ ਜਿਵੇਂ ਤੁਸੀਂ ਕਿਹਾ ਵੀ ਹੁਣ ਆਏ ਨੇ ਜਿਵੇਂ ਮੰਨ ਲਓ ਹੁਣ ਤੁਸੀਂ ਇਹ ਪੜ੍ਹਾਈ ਬੜੀ ਕੀਤੀ ਹੈ ਹਨਾ ਤੁਸੀਂ ਮਜ਼ਦੂਰੀ ਕਰ ਰਹੇ ਹੋ ਕੰਮ ਕੋਈ ਵੀ ਮਾੜਾ ਨਹੀਂ ਹੁੰਦਾਗਾ ਪਰ ਇਹਦਾ ਜਿਹੜਾ ਤੁਸੀਂ ਹੁਣ ਕੰਮ ਕਰਕੇ ਦੇ ਨਾਲ ਕੀ ਰੋਜ਼ਗਾਰ ਚੱਲ ਪੈਂਦਾ ਕਿ ਪੜ੍ਹਾਈ ਹੈ ਜੋ ਤੁਹਾਡੀ ਉਸਦਾ ਖਰਚਾ ਪੂਰਾ ਹੋ ਜਾਂਦਾ ਪੜ੍ਹਾਈ ਤਾਂ ਖਰਚਾ ਤਾਂ ਨਹੀਂ ਜੀ ਪਰ ਉਹ ਘਰ ਦੇ ਸਪੋਰਟ ਕਰਦੇ ਨੇ ਇਹ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਕੱਲ ਨੂੰ ਰੋਟੀ ਪਕਣੀ ਵੀ ਔਖੀ ਹੋ ਜਾਂਦੀ ਹੈ ਘਰ ਦੇ ਵਿੱਚ ਜੇ ਅਸੀਂ ਇਹ ਜਨਾ ਕੀਤਾ ਤਾਂ ਕਰਕੇ ਫਿਰ ਪੜ੍ਹਾਈ ਦਾ ਖਰਚਾ ਤਾਂ ਘਰਦਾਂ ਤੋਂ ਹੀ ਲੈਣਾ ਪੈਂਦਾ ਉਹ ਸਾਨੂੰ ਦਿੰਦੇ ਨਹੀਂ ਉਹਨਾਂ ਨੂੰ ਬੜੀ ਆਸ ਸੀ ਵੀ ਕੱਲ ਨੂੰ ਸਾਡਾ ਬੱਚਾ ਨੌਕਰੀ ਲੱਗੇਗਾ ਤਾਂ ਉਹ ਸਾਨੂੰ ਮਤਲਬ ਆਰਥਿਕ ਸਹਾਇਤਾ ਕਰੇਗਾ ਪਰ ਉਹਨਾਂ ਦੀ ਆਰਥਿਕ ਸਹਾਇਤਾ ਕਰਨੀ ਤਾਂ ਦੂਰ ਅਸ ਅੱਜ ਅਸੀਂ ਉਹਨਾਂ ਤੋਂ ਮੰਗ ਕੇ ਫੀਸਾਂ ਭਰ ਰਹੇ ਹਾਂ ਤਾਂ ਉਹਨਾਂ ਤੋਂ ਮੰਗ ਕੇ ਬੱਸਾਂ ਦਾ ਕਰਾਇਆ ਭਰ ਰਹੇ ਹਾਂ ਤਾਂ ਆਪਦੀਆਂ ਕਿਤਾਬਾਂ ਦਾ ਖਰਚਾ ਵਰਦੀ ਦਾ ਖਰਚਾ ਸਾਰਾ ਕੁਝ ਘਰ ਤੋਂ ਹੀ ਜਾ ਰਿਹਾ ਹੈ ਪੁਰ ਇੰਨਾ ਟਾਈਮ ਤਾ ਹੁਣ ਜਿਵੇਂ ਜਿਹੜੇ ਹਿਸਾਬ ਤੇ ਤੁਸੀਂ ਪੜਾਈ ਕੀਤੀ ਆ ਇਸ ਤੋਂ ਤਾਂ ਫਿਰ ਘਰ ਦੇ ਵੀ ਕਹਿਣ ਲੱਗ ਜਾਂਦੇ ਹੋਣੇ ਆ ਵੀ ਇੰਨੀ ਮਿਹਨਤ ਕੀਤੀ ਇੰਨੀ ਪੜਾਈ ਵੀ ਕੀਤੀ ਤੇ ਫਿਰ ਵੀ ਇਹ ਖਰਚਾ ਸਾਡੇ ਤੋਂ ਲਿੱਤਾ ਹੋ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਆ ਔਰ ਰਿਸ਼ਤੇਦਾਰ ਵੀ ਕਹਿੰਦੇ ਨੇ ਜੀ ਘਰ ਦੇ ਪਰ ਐਦਾਂ ਨਹੀਂ ਕਹਿੰਦੇ ਵੀ ਅਸੀਂ ਨਹੀਂ ਦਿੰਦੇ ਅੱਜ ਮੈਂ ਈਟੀਟੀ ਕਰ ਰਿਹਾ ਪਰ ਕੈਂਡੀਡੇਟ ਦੇ ਵਿੱਚ ਤਾਂ ਹੁਣ ਮੇਰੀ ਵਰਦੀ ਦਾ ਖਰਚਾ ਸਾਰਾ ਕਿਤਾਬਾਂ ਦਾ ਖਰਚਾ ਸਾਰਾ ਘਰੋਂ ਹੀ ਗਿਆ ਹੈਗਾ ਤਾਂ ਕਈ ਵਾਰੀ ਬੱਚੇ ਕਹਿੰਦੇ ਨੇ ਵੀ ਤੁਸੀਂ ਐਮਏ ਕੀਤੀ ਆ ਤੁਸੀਂ ਕੀ ਕਰ ਲਿਆ ਡੀਵੇਟ ਡੀਮੋਟੀਵੇਟ ਹੋ ਜਾਂਦੇ ਨੇ ਮੇਰੇ ਤੋਂ ਪਿੰਡ ਦੇ ਬੱਚੇ ਵੀ ਕਹਿੰਦੇ ਨੇ ਉਹ ਘਰ ਦੇ ਨੂੰ ਕਹਿੰਦੇ ਨੇ ਵੀ ਮੈਂ ਤਾਂ ਨਹੀਂ ਪੜਨਾਗਾ ਕਿਉਂਕਿ ਇਹਨੇ ਐਮਏ ਕੀਤੀ ਹੈ ਇਹ ਕੀ ਕਰਨੇ ਇਹ ਵੀ ਤਾਂ ਮਿਹਨਤ ਮਜ਼ਦੂਰੀਆਂ ਦਿਹਾੜੀ ਜਾਂ ਛਿੱਟੇ ਚੁਗ ਰਿਆ ਮੈਂ ਨਹੀਂ ਪੜਨਾਗਾ ਘਰ ਦੇ ਬੱਚੇ ਡੀਮੋਟੀਵੇਟ ਹੋ ਰਏ ਅੱਜ ਇਸ ਕਰਕੇ ਗਲਤ ਅਸਰ ਜਾਂਦਾ ਹਨਾ ਹਾਲਾਂਕਿ ਹੁਣ ਉਹ ਜਵਾਕ ਮੰਨ ਲਓ ਸੋਚਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਵੀ ਇਹ ਹੁਣ ਇੰਨੀ ਪੜ੍ਹ ਲਿਖ ਕੇ ਵੀ ਉਹੀ ਕੰਮ ਜਿਹੜਾ ਹੁਣ 10 ਪੜੇ ਵਾਲਾ ਜਾਂ 5 ਪੜੇ ਵਾਲਾ ਕਰਦਾ ਮਜ਼ਦੂਰੀ ਉਹੀ ਇੰਨੀ ਪੜੇ ਲਿਖਿਆ ਬਿਲਕੁਲ ਬਿਲਕੁਲ ਉਹ ਬੱਚੇ ਹੁਣ ਕਰਦੇ ਕਹਿੰਦੇ ਨੇ ਵੀ ਤੁਸੀਂ ਬੱਚੇ ਸਕੂਲ ਜਾਓ ਕਹਿੰਦੇ ਨਹੀਂ ਜੀ ਉਹਨਾਂ ਨੇ ਕੀ ਕਰ ਲਿਆ ਐਵੇਂ ਕੀਤੇ ਜੋ ਵੀ ਮਿਹਨਤ ਵੀ ਜੁੜੀ ਕਰ ਰਹੇ ਤਾਂ ਇਹ ਗੱਲ ਸਮਾਜ ਦੇ ਵਿੱਚ ਗਲਤ ਸੰਦੇਸ਼ ਦੇਣਾ ਸਰਕਾਰ ਨੂੰ ਇਹਨਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਹੁਣ ਚੋਣਾਂ ਦਾ ਵਕਤ ਤਾਂ ਸਾਨੂੰ ਉਮੀਦ ਹੈ ਕਿ ਜੀ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਬਣ ਜਾ ਰਹੀ ਹੈ ਉਹ ਬੇਰਜਗਾਰੀ ਦੇ ਮੁੱਦੇ ਤੇ ਸਭ ਤੋਂ ਪਹਿਲਾਂ ਹੱਲ ਕਰੇ ਇਸ ਚੀ ਦਾ ਹੋਰ ਤਾਂ ਮੁੱਦੇ ਬਾਅਦੀਆਂ ਗੱਲਾਂ ਨੇ ਬਾਕੀ ਜੋ ਸਰਕਾਰ ਕਹਿ ਰਹੀ ਵਸੇ ਤੁਹਾਨੂੰ ਆਸਕੀਮ ਦਿੰਨੇ ਆ ਫਰੀ ਆਸਕੀਮ ਦਿੰਨੇ ਆ ਜਿਹਦਾ ਆਟਾ ਦਾਲ ਸਕੀਮ ਦੀ ਗੱਲ ਕਰੀਏ ਤਾਂ ਉਹ ਸਾਨੂੰ ਆਟਾ ਦਾਲ ਸਕੀਮ ਤੁਹਾਨੂੰ ਜਿਹੜੀਆਂ ਫਰੀ ਦੀਆਂ ਚੀਜ਼ਾਂ ਮਿਲਦੀਆਂ ਨੇ ਉਹ ਤੁਹਾਨੂੰ ਨਕਮੇ ਬਣਾ ਦਿੰਦੀਆਂ ਨੇ ਫਰੀ ਦੀਆਂ ਚੀਜ਼ਾਂ ਨਹੀਂ ਮਿਲਣੇ ਚਾਹੀਦੀਆਂ ਸੋ ਆਟਾ ਦਾਲ ਦੇਣ ਦੀ ਬਜਾਏ ਸਾਨੂੰ ਨੌਕਰੀਓ ਤਾਂ ਜੋ ਅਸੀਂ ਆਟਾ ਦਾਲ ਖੁਦ ਖਰੀਦ ਸਕੀਏ ਸਾਨੂੰ ਮੰਗਤੇ ਨਾ ਬਣਾਇਆ ਜਾ ਸਾਨੂੰ ਉਹ ਉਹਨਾਂ ਉਸ ਚੀਜ਼ ਦੇ ਖੁਦ ਖਰੀਦਣ ਤੇ ਮਾਲਕ ਬਣਾਇਆ ਜਾਵੇ। ਕਿਵੇਂ ਵਿਦੇਸ਼ ਸਰਕਾਰ ਨੂੰ ਕਿਵੇਂ ਦੇਖਦੇ ਹੋ ਪੰਜਾਬ ਮੌਜੂਦਾ ਸਰਕਾਰ ਨੂੰ 43 ਹਜ਼ਾਰ ਨੌਕਰੀਆਂ ਕਹਿੰਦੇ ਦੇਤੀਆਂ ਹੈਗੀਆਂ ਅੱਗੇ ਵੀ ਨੌਜਵਾਨਾਂ ਨੂੰ ਰੋਜ਼ਗਾਰ ਦਵਾਵਾਂਗੇ ਇੱਥੋਂ ਤੱਕ ਕਹਾ ਗਿਆ ਸੀਗਾ ਕਿ ਗੋਰੇ ਇੱਥੇ ਆ ਕੇ ਕੰਮ ਕਰਨਗੇ। ਅ ਗੋਰੇ ਤਾਂ ਇੱਥੇ ਆ ਕੇ ਕੀ ਕੰਮ ਕਰਨਗੇ ਜੀ ਇਹ ਤਾਂ ਇੱਥੇ 3 ਕਰੋੜ ਦੇ ਵੱਧੀ ਨੇੜੇ ਹੋ ਚੁੱਕੀ ਹੈ ਜੀ। ਅ ਤਾਂ ਅ ਜੇ ਪੰਜਾਬ ਸਰਕਾਰ ਪੰਜਾਬ ਦੇ ਇੱਥੋਂ ਦੇ ਨੌਜਵਾਨਾਂ ਨੂੰ ਨੌਕਰੀ ਦੇ ਦੇ ਤਾਂ ਇਹ ਹੀ ਵਧੀਆ ਪਰ ਜਿਵੇਂ ਹੁਣ ਕੋਟਾ ਸੀਗਾ ਵੀ ਬਾਹਰਲੇ ਬੱਚਿਆਂ ਦਾ ਸਟੇਟਾਂ ਦਾ ਵੀ ਰਾਜਸਥਾਨ ਹਰਿਆਣੇ ਦੇ ਬੱਚੇ ਰੱਖਨੇ ਆ ਤਾਂ ਉਹ ਤਕਰੀਬਨ ਬਹੁਤ ਜ਼ਿਆਦਾ ਪੰਜਾਬ ਸਰਕਾਰ ਨੇ ਰੱਖ ਲਿਆ ਤੇ ਪੰਜਾਬ ਸਰਕਾਰ ਦੇ ਬੱਚੇ ਜਿਹੜੇ ਪੜੇ ਲਿਖੇ ਹੋ ਪਿੱਛੇ ਰਹਿ ਚੁੱਕੇ ਇਹਨਾਂ ਨਾਲੋਂ ਕਿਉਂਕਿ ਉਹ ਸਟੇਟਾਂ ਦੇ ਬੱਚਾ ਨਹੀਂ ਕਿੰਦਾ ਮਤਲਬ ਜ਼ਿਆਦਾ ਉਹਨਾਂ ਵੀ ਰੱਖੇ ਗਏ ਸਵਾਲ ਜਿੱਦਾਂ ਐਤਕੀ ਕੋਰਟ ਦੇ ਕਲਰਕ ਦੀਆਂ ਪਰਤੀਆਂ ਪਰਤੀਆਂ ਇਹ ਸਨਮਾਲ ਵੀ ਚੁੱਕੇ ਜਾਂਦੇ ਕਹਿੰਦੇ ਕਿ ਬਾਹਰ ਦੇ ਜੋ ਹੈਗੇ ਨੇ ਨੌਜੋ ਉਹਨਾਂ ਨੂੰ ਜ਼ਿਆਦਾ ਨੌਕਰੀਆਂ ਦਿੱਤੀਆਂ ਜਾਂਦੀਆਂ ਜਿਹੜੇ ਪੰਜਾਬ ਦੇ ਉਹਨਾਂ ਨੂੰ ਕਟ ਮਿਲਦੀਆਂ ਬਿਲਕੁਲ ਕੀ ਆ ਗਿਆ ਐਤਕੀ ਪੰਜਾਬ ਸਰਕਾਰ ਕੀ ਆ ਗਿਆ ਭਗਵਨ ਖਾਨ ਸਾਹਵਰ ਨੂੰ ਵੀ ਤੁਸੀਂ ਬਾਹਰਲੇ ਬੱਚੇ ਰੱਖ ਲੈ ਪਰ ਉਹ ਕਹਿੰਦੇ ਵੀ ਇਹ ਰੱਖਣੇ ਜ਼ਰੂਰੀ ਸੀ ਕਿਉਂਕਿ ਇਹ ਕੋਟਾ ਹੁੰਦਾ ਪੰਜਾਬ ਦੇ ਬੱਚੇ ਹੋਰ ਵੀ ਜਾਂਦੇ ਨੇ ਕਹਿੰਦੇ ਵੀ ਜਿਹੜੇ ਜਿਨ੍ਹਾਂ ਨੂੰ ਨੌਕਰੀ ਹੋਰ ਅਦਰ ਸਟੇਟ ਚ ਮਿਲਦੀ ਹੈ ਉਹਨਾਂ ਦਾ ਪਹਿਲ ਦੇਣੀ ਚਾਹੀਦੀ ਜੇ ਪਿਆ ਬਿਲਕੁਲ ਪਹਿਲ ਦੇਣੀ ਚਾਹੀਦੀ ਹੈ ਜ ਜਿਹੜਾ ਹਰਿਆਣਾ ਸਰਕਾਰ ਨੇ ਕੀਤਾ ਵੀ ਜੇ ਕੋਈ ਹਰਿਆਣੇ ਦੇ ਵਿੱਚ ਨੌਕਰੀ ਆਉਂਦੀ ਹੈ ਤਾਂ ਉਸ ਤੇ ਸਿਰਫ ਹਰਿਆਣੇ ਦਾ ਬੱਚਾ ਹੀ ਲੱਗੂਗਾ ਅਦਰ ਸਟੇਟ ਦਾ ਬੱਚਾ ਨਹੀਂ ਰੱਖਦੇਓ ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਸਿਰਫ ਪੰਜਾਬ ਦੇ ਬੱਚੇ ਨੂੰ ਹੀ ਪੰਜਾਬ ਦੇ ਵਿੱਚ ਨੌਕਰੀ ਦਿੱਤੀ ਜਾਵੇ ਅਦਰ ਸਟੇਟ ਦੇ ਬੱਚੇ ਨੂੰ ਨੌਕਰੀ ਨਾ ਦਿੱਤੀ ਜਾਵੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਦੇਣਾ ਘਰ ਦਾ ਗੁਜ਼ਾਰਾ ਬਸ ਬਾਪੂ ਮਜ਼ਦੂਰੀ ਕਰਦੇ ਨੇ ਭਾਈ ਜੀ ਨੇ ਜਿਹੜੇ ਉਹ ਨਾਈ ਦਾ ਕੰਮ ਕਰਦੇ ਨੇ ਬਸ ਘਰ ਦਾ ਗੁਜ਼ਾਰਾ ਜਿੱਦਾਂ ਆਰਥਿਕ ਪਹਿਲਾਂ ਮੁਸ਼ਕਲ ਨਾਲ ਹੀ ਚੱਲਦਾ ਹੁਣ ਵੀ ਅੱਜ ਵੀ ਮੁਸ਼ਕਲਾਂ ਚੱਲਦੇ ਆ ਅੱਗੇ ਤੋਂ ਮਿਹਰ ਹੈ ਜਦੋਂ ਮੈਨੂੰ ਨੌਕਰੀ ਮਿਲ ਗਈ ਮੇਰੇ ਘਰ ਦਾ ਗੁਜ਼ਾਰਾ ਹਾਂ ਦੂਸਰਾ ਵਧੀਆ ਹੋਵੇਗਾ ਅਸੀਂ ਵੀ ਕੱਲ ਨੂੰ ਵਧੀਆ ਰੋਟੀ ਖਾਣੇ ਨਾਲ ਕੀ ਕਰਦੇ ਪਏ ਹਾਂ ਹੁਣ ਅੱਗੇ ਤੱਕ ਆ ਮੈਰੀ ਜੀ ਡਿਟੀ ਚੱਲ ਰਹੀ ਹੈ ਬਰਕੰਦੀ ਨਾਈਟ ਦੇ ਵਿੱਚ ਤਾਂ ਜਦੋਂ ਵੀ ਮੈਨੂੰ ਛੁੱਟੀ ਹੁੰਦੀ ਹੈ ਉਸ ਸਮੇਂ ਮੈਂ ਮਿਹਨਤ ਮਜ਼ਦੂਰੀ ਕਰਦਾ ਅੱਜ ਮੈਂ ਛਿੱਟੇ ਚੁਗ ਰਿਹਾ ਜਦੋਂ ਵੀ ਮੈਨੂੰ ਮੌਕਾ ਮਿਲਦਾ ਉਦੋਂ ਮੈਂ ਘਰ ਦੇ ਨਾਲ ਆਰਥਿਕ ਦੌਰ ਤੇ ਹਿੱਸਾ ਬਣ ਕੋਸ਼ਿਸ਼ ਕਰਦਾ ਹੈ ਉਮੀਦ ਹੈ ਉਮੀਦ ਬਿਲਕੁਲ ਉਮੀਦ ਹੈ ਜੀ ਕੱਲ ਨੂੰ ਜਦੋਂ ਵੀ ਪੰਜਾਬ ਸਰਕਾਰ ਕੋਈ ਨੌਕਰੀ ਕੱਢਦੀ ਹੈ ਦੋਸਤੋਂ ਮੈਂ ਮਿਹਨਤ ਕਰਕੇ ਮੈਨੂੰ ਵੀ ਉਮੀਦ ਹੈ ਵੀ ਮੈਂ ਜਲਦੀ ਤੋਂ ਜਲਦੀ ਸਰਕਾਰੀ ਪੋਸਟ ਤੇ ਹੋਵਾਂਗਾ ਆ ਹੋਰ ਨੌਜਵਾਨ ਨੇ ਗੱਲਬਾਤ ਕਰਦੇ ਵੀ ਜਿੱਕੀ ਨਾਮ ਆ ਤੁਹਾਡਾ? ਓਪੀਸੀ ਕਿੰਨੇ ਤੁਸੀਂ ਕਿੰਨੇ ਪੜਿਆ? ਮੈਂ ਬੀਏ ਬੀਐਡ ਐਮਏ ਪਾਸ ਆਉਟ ਹਾਂ। ਤੁਸੀਂ ਵੀ ਓਪੀਸੀਏਟ ਬੀਐਸਐਡ ਪਾਸ ਆਉਟ ਹਾਂ। ਤੁਸੀਂ ਵੀ ਇੰਨੀਆਂ ਪੜ ਕੇ ਸਿੱਟੀ ਚੁੱਕਦੇ ਪਏ ਹਾਂ ਮੈਂ। ਸਰਕਾਰ ਸਮੇਸਰ ਨੌਕਰੀ ਨਹੀਂ ਕੱਢ ਰਹੀ। ਨੌਕਰੀ ਕੱਢ ਰਹੀ ਹੈ ਜਦੋਂ ਇਹਨਾਂ ਦਾ ਸਰਕਾਰਾਂ ਦਾ ਜਾਣ ਦਾ ਸਮਾਂ ਹੁੰਦਾ ਇਹਨਾਂ ਨੂੰ ਹੁੰਦਾ ਵੀ ਹੁਣ ਸੀ ਲੋਕਾਂ ਨੂੰ ਲੁਭਾ ਲੀਏ। ਲੁਭਾ ਕਿਵੇਂ ਲੁਭ ਲੀਏ ਵੀ ਜਦੋਂ 5 ਸਾਲ ਦੇ ਵਿੱਚ ਕੋਈ ਵੈਕੈਂਸੀ ਨਹੀਂ ਕਰਦੇ ਲਾਸਟ ਪੰਜ 5-6 ਮਹੀਨੇ ਨੌਕਰੀ ਕਰਦੇ ਆ। ਉਹ ਪੂਰੀ ਤਰ੍ਹਾਂ ਦਾ ਭਾਰਤੀ ਕੰਪਲੀਟਰੀ ਹੁੰਦੀ ਜਿਸ ਕਰਕੇ ਮਨ ਲ ਬੱਚੇ ਬਹੁਤ ਅਧੂਰੇ ਰਹੇ ਨੇ ਨੌਕਰੀ ਪੱਖੋਂ ਜੇਕਰ ਸਰਕਾਰ ਸਮੇਂ ਸਿਰ ਕੰਮ ਕਰੇ ਤਾਂ ਸਾਨੂੰ ਇਹ ਕੰਮ ਕਰਨ ਦੀ ਕਿਉਂ ਲੋੜ ਪਵੇ ਅਪਲਾਈ ਕਿਤੇ ਹੀ ਕਰ ਹਾਂ ਫਾਰਮ ਕਾ ਅਪਲਾਈ ਕਰ ਰਹੇ ਹਾਂ ਮਨ ਲ ਪੀ ਟ੍ਰੇਵਲ ਸਪੀ ਦੇ ਜਿਹੜੇ ਪੇਪਰ ਆ ਰਹੇ ਸੀ ਪਟਵਾਰੀ ਵਗੈਰਾ ਹੋਰ ਐਗਜ਼ਾਮ ਹੋ ਰਹੇ ਸਬ ਇੰਸਪੈਕਟਰ ਐਗਜ਼ਾਮ ਆਇਆ ਸੀ ਉਹ ਅਪਲਾਈ ਕਿਤੇ ਬਾਰੇ ਉਹ ਕਹਿੰਦੇ ਸਬ ਇੰਸਪੈਕਟਰ ਦੇ ਜਦੋਂ ਉਹਦੇ ਕੁਝ ਆਰਥਿਕ ਤੌਰ ਤੇ ਜੋ ਮਨ ਲ ਆਰਥਿਕ ਪੱਖੋਂ ਹੀ ਕਮਜ਼ੋਰ ਹੈ ਜਿਸ ਵੇਲੇ ਸਾਨੂੰ ਪਰਮਟ ਸਮਾਂ ਦੋਸਰੇ ਕੰਮ ਕਰਨਾ ਪੈਣਾ ਮਾਪਦੋ ਨਾਲ ਜਾ ਕੇ ਜੇਕਰ ਕੰ ਜਦੋਂ 7-8 ਘੰਟੇ ਬੰਦਾ 8 ਤੋਂ 10 ਘੰਟੇ ਕੰਮ ਕਰੂ ਮਜ਼ਦੂਰ ਬੰਦਾ ਇਹ ਉਹ ਕਿੱਥੋਂ ਪੜ ਲੂਗਾ ਉਹਦੇ ਕੋਲ 2 ਘੰਟੇ ਵੀ ਮਿਨੀਮਮ ਪੜਿਆ ਨਹੀਂ ਜਣੀ ਜੇਕਰ ਉਹਨੂੰ ਕੰਮ ਚੋਂ 2 ਘੰਟੇ ਕੰਮ ਕਰੂਗਾ ਤਾਂ ਚਲੋ 8 ਘੰਟੇ ਪੜ ਸਕਦਾ ਇਹ ਵਿੱਚੋਂ ਪਰ ਜਦੋਂ ਆਪਣੇ ਹਾਲਾਤ ਹੀ ਕੁਛ ਕਰਦੇ ਇਸ ਤਰ੍ਹਾਂ ਇਹ ਘਰ ਘਰ ਦੇ ਵਿੱਚ ਘਰ ਨੂੰ ਚਲਾਉਣ ਵਾਸਤੇ ਲੋਨ ਲੈ ਹੋਏ ਪਰਿਵਾਰ ਨੇ ਗਰੀਬ ਪਰਿਵਾਰ ਲੋਨ ਲੈ ਕੇ ਗੁਜ਼ਾਰਾ ਕਰਦੇ ਹੁਣ ਕੀ ਕਰੂ ਉੱਥੇ ਇਹ ਬੰਦਾ ਭਾਂਗਾਂ ਪੜੀਆਂ ਭਾਂਗਾਂ ਦੇ ਲੋਨ ਲੈ ਲੈ ਕੇ ਫੀਸਾ ਭਰਦੇ ਸੀ ਜਦੋਂ ਕੋਈ ਫੀਸ ਭਰਨ ਨੂੰ ਲੋਨ ਲੈਣਾ ਪੈਂਦਾ ਮਜਬੂਰੀ ਵਸ ਜੀ ਕੰਪਨੀ ਜਿਹੜੀਆਂ ਕੰਪਨੀਆਂ ਦੇ ਵਿੱਚ ਚੱਲਦੇ ਲੂਨ ਨੂੰ ਚਲਾਉਂਦੇ ਫਿਰ ਘਰ ਦੇ ਲੈਂਦੇ ਫਿਰ ਸਪੀਸ ਭਰਦੇ ਫਿਰ ਸਾਡਾ ਕਯਾਰ ਚੱਲਦਾ ਜੀ ਹੁਣ ਦਾ ਹੰਦਾ ਕਿ ਤਨ ਕਿਤੇ ਨਿਕੜਾਈ ਉਦਾਸਤਾ ਜੀ ਪੁੱਛੋ ਨਾ ਜੀ ਕਿ ਇਸ ਤਰ੍ਹਾਂ ਸੋਚੀਦਾ ਵੀ ਕਿਉਂ ਇੰਨਾ ਪੜੇ ਕਿਉਂ ਇਸ ਤਰ੍ਹਾਂ ਕਰਤਾ ਜੀ ਕਿਉਂ ਸਰਕਾਰ ਸਾਡੇ ਪ੍ਰਤੀ ਜਾਗਰੂਕ ਨਹੀਂ ਹੋ ਰਹੀ ਠੀਕ ਨਹੀਂ ਇਸ ਤਰ੍ਹਾਂ ਇਹਨਾ ਹੁਣ ਅੱਗੇ ਦਾ ਕੀ ਸੱਚ ਹੈ ਅੱਗੇ ਮੈਂ ਲੋ ਤਿਆਰ ਆਦੇ ਨੂੰ ਦਾ ਆਦੇ ਤਿਆਰੀ ਕਰ ਰਹੇ ਹਾਂ ਤਿਆਰੀ ਕਰ ਰਹੇ ਹਾਂ ਤਿਆਰੀ ਦਾ ਸਾਡਾ 100% ਜੋਰ ਰਹੀ ਜਿੰਨਾ ਕਿ ਸਾਡੇ ਕੋਲ ਸਮਾਂ ਮਿਲਦਾ ਉਦੋਂ ਵੱਧ ਕੇ ਕਰੀਦਾ ਜੀ ਇਹ ਤਾਂ ਇੱਕ ਸੋਚਦੇ ਨੇ ਸੌ ਘਟ ਲਿਏ ਪੜ ਲਿਏ ਸੀ ਇੱਕ ਰਾਜ ਅਸੀਂ ਜਾ ਕੇ ਰਾਤ ਕੱਟ ਕੇ ਪਰ ਸੌਣ ਲੇ ਪੜ ਲੇ ਪਰ ਕੱਲ ਨੂੰ ਸਾਡਾ ਆਉਣ ਨਾਲ ਪਰ ਇੱਕ ਚੰਗਾ ਹੋ ਸਕਦਾ ਉਹ ਗੱਲਬਾਤ ਨਹੀਂ ਕੀਤੀ ਕਿਸੇ ਲੀਡਰ ਨਾਲ ਹੁਣ ਤਾਂ ਇਲੈਕਸ਼ਨ ਹੁੰਦੇ ਨੇ ਤੇ ਸਮੇ ਸਮੇਂ ਤੇ ਜਦੋਂ ਲੀਡਰ ਆਉਂਦੇ ਆ ਅਸੀਂ ਪਿੰਡ ਦੇ ਵਿੱਚ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਆ ਪਿੰਡ ਦੇ ਚੰਦ ਨਮਾਇੰਦੇ ਆ ਜੋ ਕਹਿ ਦਿੰਦੇ ਨਹੀਂ ਸਰਕਾਰ ਤੋਂ ਸਵਾਲ ਨਹੀਂ ਕਰਨ ਤੁਸੀਂ ਕਿਸ ਨੂੰ ਕੋਈ ਸਵਾਲ ਨਹੀਂ ਕਰਨਾ ਕਿਉਂਕਿ ਪਿੰਡ ਦੇ ਭਲਾਈ ਲਈ ਕਰਨਾ ਚਾਹੁੰਦੇ ਪਰ ਸਰਕਾਰ ਪਿੰਡ ਦੇ ਜਿਹੜੇ ਚੰਦ ਨਮਾਇੰਦੇ ਉਹ ਚਾਹੁੰਦੇ ਆ ਵੀ ਸਾਡੀ ਚੰ ਮਾ ਚੱਲੇ ਸਾਡੀ ਚੌਧਰਦਾਰੀ ਚੱਲੇ ਪਿੰਡ ਦੇ ਵਿੱਚ ਉਹ ਨਹੀਂ ਚਾਹੁੰਦੇ ਵੀ ਅਸੀਂ ਅੱਗੇ ਅੱਗੇ ਕੋਈ ਸਹੂਲਤਾਂ ਇਹੋ ਜਿਹੀ ਮਿਲਣੇ ਚਾਹੀਦੀ ਹੈ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਮੰਨ ਲਓ ਹੁਣ ਨਾਲ-ਨਾਲ ਘਰ ਦਾ ਗੁਜ਼ਾਰਾ ਵੀ ਚਲਾਉਣਾ ਉਹ ਵੀ ਜ਼ਰੂਰੀ ਹੈ ਤੇ ਨਾਲ ਪੜ੍ਹਾਈ ਵੀ ਜੀ ਦੀ ਗੱਲ ਸੁਣੋ ਜੀ ਪਿਛਲੀ ਸਰਕਾਰ ਨੇ ਜਿਵੇਂ ਭੱਤੇ ਦੀ ਗੱਲ ਕੀਤੀ ਸੀਗੀ ਉਹ ਮਿਨੀਮਮ ਨੂੰ ਯਾਦ ਨਹੀਂ 1500 ਦੀ ਭੱਤੇ ਦੀ ਗੱਲ ਕੀਤੀ ਕਿ ਜਾਦੇ ਗੱਲ ਇੰਨੀ ਕੀ ਕੀਤੀ ਸੀ ਭੱਤਾ ਦੇਵਾਂਗੇ ਇਹ ਨੌਕਰੀ ਦੇ ਛੋਟੇ ਭੱਤਾ ਵੀ ਦਿੱਤੇ ਨੇ ਇਹਨਾਂ ਨੇ ਲਾਸਟ ਪੰਜਾਬ ਸਰਕਾਰ ਨੇ ਕੈਸ਼ ਕਾਂਗਰਸ ਸਰਕਾਰ ਜਦੋਂ ਬਣੀ ਸੀਗੀ ਭੱਤੇ ਦੇਵਾਂਗੇ ਜਿਹੜੇ ਮਜ਼ਦੂਰ ਮਤ ਹੋ ਜਿਹੜਾ ਆਉਣ ਵਾਲੀ ਕਾਂਗਰਸ ਸਰਕਾਰ ਵੀ ਕਹਿ ਰਹੀ ਸੀ ਭੱਤੀ ਦੇਵਾਂਗੇ ਕੇਂਦਰ ਦੇ ਵਿੱਚ ਉਹ ਵੀ ਮੈਨੂੰ ਤਾਂ ਨਹੀਂ ਲੱਗਦਾ ਜਿਹੜੀ ਸਰਕਾਰ ਜੋ ਤੁਸੀਂ ਸਰਕਾਰ ਕਹਿ ਰਹੀ ਆ ਜਿਵੇਂ ਕਿ ਆਪਾਂ ਸੋਚਦੇ ਕਹਿੰਦੇ ਸਰਕਾਰ ਕੇ 2 ਕਰੋੜ ਰੋਜ਼ਗਾਰ ਦੇਵਾਂਗੇ ਉਹਨਾਂ ਨੇ 2 ਕਰੋੜ 2 ਕਰੋੜ ਵਾਲੇ ਰੋਜ਼ਗਾਰ ਦੇਣ ਦੇ ਬਜਾਏ 1 ਕਰੋੜ ਰੋਜ਼ਗਾਰ ਖੋਹ ਲਿਆ ਲੋਕਾਂ ਤੋਂ ਜਿਵੇਂ ਕਿ ਪ੍ਰਾਈਵੇਟੇਸ਼ਨ ਕਰਕੇ ਜੋ ਸਰਕਾਰੀ ਸੀਗਾ ਸਰਕਾਰ ਨੂੰ ਸਰਕਾਰੀ ਜੀਆ ਵਧਾਉਂਦੇ ਬਜਾਏ ਪ੍ਰਾਈਵੇਟੇਸ਼ਨ ਵਾਲੇ ਹੱਥ ਜਿਆਦਾ ਵਧਾਇਆ ਕਹਿਣ ਦਾ ਭਾਵ ਕਿ ਆਪ ਜ਼ਿੰਮੇਵਾਰ ਤੋਂ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਬਸ ਕੱਲੇ ਆਪ ਦੀ ਤਨਖਾਹ ਆ ਜਾਂ ਆਪ ਦੇ ਆਧੇ ਜੀ ਕਰਸੀਮਤ ਸਰਕਾਰਾਂ ਦੀ ਤੁਸੀਂ ਵੀ ਕਿਤੇ ਮੰਨ ਲਓ ਸਰਕਾਰੀ ਨੌਕਰੀ ਤੇ ਜਿੱ ਕਿੰਨਾ ਜੀ ਤੱਕ ਮਿਲਣੀ ਕੋਈ ਪ੍ਰਾਈਵੇਟ ਅਪਲਾਈ ਨਹੀਂ ਕੀਤਾ ਪ੍ਰਾਈਵੇਟ ਪ੍ਰਾਈਵੇਟ ਦੇ ਵੀ ਸ਼ੋਸ਼ਣ ਹੋ ਰਹੀ ਸ਼ੋਸ਼ਣ ਹੋ ਰਿਹਾ ਪ੍ਰਾਈਵੇਟ ਦੇ ਵਿੱਚ ਜੀ ਜੇਕਰ ਆਸੀਂ ਕਰਨ ਜਾਵਾਂਗੇ ਸਵੇਰ 7 ਵਜੇ ਸੱਦਰਾਂ ਨੇ ਸ਼ਾਮ ਨੂੰ 7 ਵਜੇ ਕਰ ਡਿਊਟੀ ਮੰਗਦੇ 12 ਘੰਟੇ ਡਿਊਟੀ ਆਈ ਪਹਿਲੀ ਗੱਲ 12 ਘੰਟੇ ਡਿਊਟੀ ਫਿਰ ਜੀ ਦਬਾਅ ਬਹੁਤ ਜ਼ਿਆਦਾ ਹੀ ਪ੍ਰੈਸ਼ਰ ਬਣਾਉਂਦੇ ਕੰਮ ਦਾ ਆ ਕਰਕੇ ਉਹ ਕਰਕੇ ਤਨਖਾਹ ਤਾਂ ਤਨਖਾਹ ਵੱਤੋਂ 7 ਤੋਂ 8000 ਹੱਦ 10000 ਦੇ ਦਿੰਦੇ ਨੇ ਦਾਸਿਆਰ ਵੀ ਮਸਾ ਦਿੰਦੇ ਜੀ ਉਹਨਾਂ ਨੂੰ ਪਤਾ ਵੀ ਹੁਣ ਇਹਨਾਂ ਦੀ ਇਨੀ ਕੁਆਲਿਫੀਕੇਸ਼ਨ ਨਹੀਂ ਦੇਣੀ ਪੈਣੀ ਇਹਨਾਂ ਨੂੰ ਉਹ ਵੀ ਤਾਂ ਵੀ ਬਸ ਉਹ ਇਹ ਹੀ ਚਾਹੁੰਦੇ ਵੀ ਬਸ ਗੁਜ਼ਾਰੇ ਜੋਗਾ ਰਹਿਣਾ ਇਹ ਤਾਂ ਕਮਾਣ ਸਕਣ ਚੰਗੀ ਨਹੀਂ ਆਦਾ ਸਹੀ ਹਾਲਾਤ ਹਾਲਾਤ ਨਹੀਂ ਕਰ ਸਕਣੀ ਹੋਰ ਨੌਜਵਾਨ ਗੱਲਬਾਤ ਕਰਦੇ ਆ ਤੁਹਾਡਾ ਕੀ ਨਾਮ ਹੈ ਵੀਰ ਸਤਪਾਲ ਸਿੰਘ ਕਿੰਨਿਆ ਬੜੇ ਤੁਸੀਂ ਮੈਂ ਪੋਸਟ ਗ੍ਰੈਜੂਏਟ ਨੂੰ ਐਮਏ ਪੰਜਾਬੀ ਤੇ ਐਮ ਹਿਸਟਰੀ ਡਬਲ ਐਮਏ ਕਰੀ ਹੋਈ ਹੈ ਕਿਵੇਂ ਦੇ ਦੋ ਕਿ ਯਾਰ ਅੱਜ ਪੜ੍ਹ ਕੇ ਲਿਖ ਕੇ ਸਿੱਟੇ ਚੁਗਣੇ ਮਜ਼ਦੂਰੀਆਂ ਕਰਨੀਆਂ ਤਾਂ ਇਹ ਮਜ਼ਦੂਰੀਆਂ ਨਹੀਂ ਬਸ ਮਜ਼ਬੂਰੀਆਂ ਹੀ ਬਸ ਸਰਕਾਰਾਂ ਦੇ ਜੋ ਵੀ ਵਾਅਦੇ ਕੀਤੇ ਆ ਨੌਕਰੀਆਂ ਦੇਣ ਦੇ ਤੇ ਉਹ ਨੌਕਰੀਆਂ ਦੇ ਨਹੀਂ ਰਹੀ ਸਰਕਾਰ ਤੇ ਭਲਾ ਦੀ ਇਦਾਂ ਦੇ ਕੋਈ ਕੰਮ ਕਰਨਾ ਪੈ ਰਿਹਾ ਹੀ ਮਜ਼ਬੂਰੀ ਹੀ ਕਰਦਾ ਕਿ ਜਰਾ ਕਿਵੇਂ ਚੱਲਦਾ ਕਰਦਾ ਹੀ ਬਸ ਕੰਮ ਕਰੀਦਾ ਲੇਬਰ ਦਾ ਹੀ ਦਿਹਾੜੀ ਜਾਈਦਾ ਤੇ ਨਾਲ ਕਰਦਿਆਂ ਦੇ ਨਾਲ ਕੰਮ ਕਰੀਦਾ ਤੇ ਇਹਦੇ ਨਾਲ ਚਲੋ ਕਰਦਾ ਜੋ ਵੀ ਖਰਚਾ ਪਾਣੀ ਚੱਲਦਾ ਰਿਹਾ ਤੇ ਕੋਈ ਅਪਲਾਈ ਕੀਤਾ ਤੁਸੀਂ ਵੀ ਫਾਰਮ ਕੀਤਾ ਹਾਂਜੀ ਮੈਂ ਪੋਸਟਾਂ ਜੋ ਵੀ ਆਂਗਾ ਸੀ ਹੁਣ ਪੰਜਾਬ ਪੁਲਿਸ ਆ ਜਾਂ ਕੋਈ ਲੈਵਲ ਇਨਸਪੈਕਟਰ ਤੇ ਪੋਸਟਾਂ ਅਪਲਾਈ ਕਰੀਆਂ ਹੁੰਦੇ ਤੇ ਤਿਆਰੀ ਕਰ ਰਹੇ ਹਾਂ ਹਾਂਜੀ ਉਹ ਨਾਲ ਹੁਣ ਕੀ ਕਰਦੇ ਪੜਾਈ ਕਾ ਜਾਰੀ ਹੈ ਅੱਗੇ ਕੀ ਹਾਂਜੀ ਨਾਲ-ਨਾਲ ਪੜਾਈ ਵੀ ਜਾਰੀ ਹੈ ਨਾਲ ਪੜ੍ਹ ਵੀ ਰਹੇ ਹਾਂ ਨਾਲ ਕੰਮ ਵੀ ਕਰ ਰਹੇ ਹਾਂ ਤੇ ਬਹੁਤ ਔਖਾ ਹੈ ਕਿਉਂਕਿ ਉਹਨਾਂ ਸਮਾਂ ਦਿੱਤਾ ਨਹੀਂ ਜਾਂਦਾ ਪੜਾਈ ਨੂੰ ਹਾਂਜੀ ਨੇ ਪਹਿਲਾ ਕੇ ਕਿੱਦਾਂ ਫਿਰ ਨਾਲ ਹੁਣ ਲਾਇਆ ਪਏ ਤੁਸੀਂ ਨਾਲ ਹੁਣ ਵੀ ਲੱਗ ਪੜਾਈ ਕਰ ਰਹੇ ਹੋ ਨਾਲ ਹਨਾ ਨਾਲ ਇੱਕ ਵੀਦਰ ਮਜ਼ਦੂਰੀ ਕੰਮ ਵੀ ਕਰ ਲਿਓ ਇਹ ਮੈਨੇਜਿੰਗ ਕਰਦੇ ਇਸ ਤਰ੍ਹਾਂ ਨਾਲ ਮੈਨੇਜ ਇਦਾਂ ਹੀ ਹੁਣ ਜਿਵੇਂ ਛੋਟੇ ਵੀਰ ਨੇ ਦੱਸਿਆ ਕਿ ਲੋਨ ਵਗੈਰਾ ਚੱਕਦੇ ਆ ਹਨਾ ਗਰੁੱਪ ਲੋਨ ਜਿਹੜੇ ਵਿੱਚ ਚੱਲਦੇ ਪਏ ਆ ਉਹ ਲੋਨ ਚੱਕ ਕੇ ਫਿਰ ਉਹ ਆਪਦਾ ਫੀਸਾਂ ਅਪਲਾਈ ਕਰਦੇ ਆ ਭਰਦੇ ਆ ਤੇ ਇਦਾਂ ਹੀ ਚੱਲੀ ਜਾਂਦਾ ਹੀ ਬਸ ਔਖਾ ਬਹੁਤ ਆ ਬਾਤ ਬਹੁਤ ਔਖੇ ਆ ਕਿਉਂਕਿ ਪੜ੍ਹਾਈ ਇੰਨੀ ਕਰਕੇ ਵੀ ਜੇ ਸਾਨੂੰ ਰੁਜ਼ਗਾਰ ਨਹੀਂ ਮਿਲਦਾ ਮਿਲ ਰਿਹਾ ਹੀ ਤਾਂ ਲੋ ਵੀ ਸਾਡੇ ਤੋਂ ਜਿਹੜੇ ਬੱਚੇ ਛੋਟੇ ਆ ਉਹ ਸਾਡੇ ਤੋਂ ਇਹ ਸਿੱਖਾ ਵੀ ਲੈਂਦੇ ਆ ਵੀ ਇਹ ਤਾਂ ਅਸੀਂ ਵੀ ਨਹੀਂ ਪੜਦੇ ਤੇ ਜੇ ਸਾ ਇਹਨਾਂ ਨੂੰ ਸਾਡੇ ਤੋਂ ਵੱਡੇ ਜਿਹੜੇ ਬੰਦੇ ਪੜ੍ਹ ਲਿਖ ਕੇ ਇਹਨਾਂ ਸਾਡੇ ਬਰਾਬਰ ਹੀ ਨਾਲ ਦਿਹਾੜਾ ਕਰਦੇ ਫਿਰਦੇ ਆ ਤੇ ਅਸੀਂ ਕੀ ਕਰਾਂਗੇ ਵੱਡੇ ਉਹ ਕਿ ਪੜ੍ਹ ਲਿਖ ਕੇ ਜਦੋਂ ਇਹਨਾਂ ਨੂੰ ਰੋਜ਼ਗਾਰ ਮਿਲਦਾ ਤਾਂ ਵਾਦੇ ਬੜੇ ਕੀਤੇ ਜਾਂਦੇ ਆ ਰੋਜ਼ਗਾਰ ਦੇਣ ਦੀ ਗੱਲ ਕੀਤੀ ਜਾਂਦੀ ਆ ਹੁਣ ਨਾ ਤੇ ਕਹਿੰਦੇ ਨੌਕਰੀਆਂ ਵੀ ਦਿੱਤੀਆਂ ਜਾਂਦੀਆਂ ਜਾਂ ਦੇਵਾਂਗੇ ਵੀ ਕਿਵੇਂ ਇਹਨਾਂ ਨਾਲ ਬਾਹਰ ਨਹੀਂ ਕਰਦੇ ਵਾਦੇ ਤਾਂ ਹੀ ਦੇਖੋ ਹੁਣ ਆਹ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ ਉਹ ਕਹਿੰਦੀ ਹੈ ਵੀ 45000 ਦੇਤੀ ਪੋਸਟਾਂ ਜਿਹੜੀਆਂ ਕੱਢਣਾਂਗਾ ਤੇ ਉਹਦੇ ਚੋਂ ਦੇਖੋ ਬਾਹਰਲੇ ਸਟੇਟਾਂ ਨੂੰ ਜ਼ਿਆਦਾ ਹੀ ਦੇ ਰਹੇ ਜੋ ਵੀ ਕੈਂਡੀਡੇਟ ਬਾਹਰ ਦੇ ਆ ਬਾਹਰਲੇ ਸਟੇਟਾਂ ਦੇ ਤੇ ਪੰਜਾਬ ਦੇ ਵਿੱਚੋਂ ਬੇਰੋਜ਼ਗਾਰ ਬਹੁਤ ਹੈ ਜੀ ਹੁਣ ਸਾਡੇ ਪਿੰਡ ਦੇ ਵਿੱਚੋਂ ਹਲਾ ਦੇ ਇਦਾਂ ਦੇ ਤੇ ਬਹੁਤ ਕਾਫੀ ਬੱਚੇ ਪੜ੍ਹੇ ਲਿਖੇ ਆ ਤੇ ਕੋਈ ਜਿਹੜੇ ਹੁਣ ਸਰਕਾਰ ਨੇ ਪੋਸਟਾਂ ਕੱਢਣਾਂ ਉਹਨਾਂ ਦੇ ਵਿੱਚ ਕੋਈ ਵੀ ਇਹੋ ਜਿਹੇ ਬੱਚਾ ਹੈ ਨਹੀਂਗਾ ਵੀ ਜਿਹੜਾ ਹੋਇਆ ਹੋਵੇ ਸਿਲੈਕਟ ਹੋਇਆ ਹਾਂਜੀ ਅਮੀਦ ਤਾਂ ਹੈ ਜੀ ਤੇ ਉਮੀਦ ਇਹ ਹੈ ਕਿ ਪੰਜਾਬ ਸਰਕਾਰ ਕਰੂਗੀ ਦੇ ਸਕੂ ਵੀ ਜੋ ਵੀ ਆ ਨਾ ਨੌਕਰੀ ਬਾਰੇ ਤੇ ਕੋਸ਼ਿਸ਼ ਜਾਰੀ ਆ ਪੜਾਈ ਨਾਲ ਨਾਲ ਜਾਰੀ ਆ ਹਾਂਜੀ ਇਹ ਸਨ ਨੌਜਵਾਨ ਜਿਨ੍ਹਾਂ ਦੀ ਐਮ ਏ ਬੀ ਏ ਬੀ ਐਡ ਕੀਤੀ ਹੋਈ ਆ ਤਾਂ ਇੰਨੇ ਪੜ੍ਹਨ ਦੇ ਬਾਵਜੂਦ ਵੀ ਅੱਜ ਇਹ ਖੇਤਾਂ ਦੇ ਵਿੱਚ ਜੋ ਸਿੱਟੇ ਨੇ ਉਹ ਚੁੱਗ ਰਹੇ ਨੇ ਤਾਂ ਮਜ਼ਦੂਰੀ ਕਰ ਰਹੇ ਨੇ ਤਾਂ ਸਰਕਾਰ ਤੋਂ ਉਮੀਦ ਆ ਕਿ ਸਾਨੂੰ ਨੌਕਰੀ ਮਿਲੇਗੀ ਤਾਂ ਟਰਾਈ ਕਰ ਰਹੇ ਨੇ ਹੋਰ ਵੀ ਪੜ੍ਹਾਈ ਕਰ ਰਹੇ ਨੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਦੇ ਨਾਲ ਚੱਲ ਰਿਹਾ ਤੇ ਪਰ ਸਰਕਾਰ ਤੋਂ ਉਮੀਦ ਆ ਕਿ ਕਿਤੇ ਨਾ ਕਿਤੇ ਨੌਕਰੀ ਮਿਲੇਗੀ ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ